ਸ਼੍ਰੀ ਮਾਨ ਸੰਤ ਬਾਬਾ ਗਰਜਾ ਸਿੰਘ ਮਹਾਰਾਜ ਜੀ ਦਾ 37ਵਾਂ ਬਰਸੀ ਸਮਾਗਮ ਮਨਾਇਆ, ਮਹਾਂ ਖੂਨਦਾਨ ਅਤੇ ਫ੍ਰੀ ਦਵਾਈਆਂ ਦਾ ਕੈਂਪ ਲਾਇਆ। ਸੰਤ ਬਾਬਾ ਗਰਜਾ ਸਿੰਘ ਜੀ ਸੇਵਾ ਸੁਸਾਇਟੀ ਪੰਚਾਇਤ ਅਤੇ ਸਮੂਹ ਸੰਗਤ ਨਗਰ ਨਿਵਾਸੀ ਦੇ ਸਹਿਯੋਗ ਨਾਲ ਸੰਤ ਬਾਬਾ ਗਰਜਾ ਸਿੰਘ ਜੀ ਬਾਪਲੇ ਵਾਲਿਆਂ ਦੀ ਯਾਦ ਵਿੱਚ 37ਵਾਂ ਸਾਲਾਨਾ ਜੋੜ ਮੇਲਾ ਪਿੰਡ ਬਾਪਲਾ, ਜ਼ਿਲ੍ਹਾ ਮਲੇਰਕੋਟਲਾ ਵਿਖੇ ਡੇਰਾ ਮੁਖੀ ਬਾਬਾ ਗੁਲਜ਼ਾਰ ਸਿੰਘ ਜੀ ਦੀ ਅਗਵਾਈ ਹੇਠ ਮਨਾਇਆ ਗਿਆ, ਜਿੱਥੇ ਖੂਨਦਾਨ ਕੈਂਪ ਅਤੇ ਫ੍ਰੀ ਦਵਾਈਆਂ ਦੇ ਲੰਗਰ ਲਾਏ ਗਏ। ਅਤੇ ਆਓ ਦੇਖਦੇ ਹਾਂ ਜੋੜ ਮੇਲੇ ਦੀਆਂ ਵੱਖ-ਵੱਖ ਝਲਕੀਆਂ ਅਤੇ ਕਰਵਾਉਂਦੇ ਹਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ, ਕੀ ਕਹਿਣਾ ਉਹਨਾਂ ਦਾ। ਪੱਤਰਕਾਰ ਗੁਰਸੇਵਕ ਸੋਹੀ ਅਤੇ ਸੁਖਵਿੰਦਰ ਬਾਬੇ ਦੀ ਵਿਸ਼ੇਸ਼ ਰਿਪੋਰਟ।
ਮੈਂ ਦੋਨਾਂ ਬੰਨੀ ਆ ਬਈ, ਤੇਰੇ ਬੰਨੀ ਵੀ ਆ ਉਹਦੇ ਬੰਨੀ ਵੀ। ਬਾਤਾਂ ਲਾਵਾਂਗੇ ਇਸ ਤਾਂ ਹੁਣ ਉਹਨੇ ਵੀ ਕਹਿਤਾ ਜਸਕਾਰ ਨੇ।
ਸਾਈਡ ਤੇ ਹੋ ਗਏ।
ਘੜ ਘੜ ਕਿੱਥੇ
ਬਹੁਤ ਹੈ।
ਡਰ ਜਿਹਾ ਨਹੀਂ ਹੁੰਦਾ ਕਿ ਹਾਂ ਇੱਕ ਡੱਗੀ ਦਾ।
ਬੋਲਾ ਪਾਠ ਪਟਕ ਆਹੀ ਸੇਤੀ ਜਾਣੇ ਜੋੜੀ ਵੇਦ ਲਗਨ ਸੋਆ ਨਾਨਕ ਤੈ ਤੈ ਨਾਲੇ। ਗੁਰ ਕੈ ਸ਼ਬਦ ਅਰਾਧੀਐ, ਨਾਮ ਰੰਗ ਵੈਰਾਗ। ਜੀਤੇ ਪੰਜ ਬੁਰਾਈਆਂ, ਨਾਨਕ ਸਫਲ ਮਾਰੁ ਰਾਗ। ਜਾਮੋ ਇਕ ਲੱਖ ਤਉ ਜੀਤੀ ਮਿਲਣੈ ਦਰ ਕਿਤੜੇ। ਬਾਮਣ ਬਿਰਥਾ ਗਿਓ ਜਨਮ, ਜੋ ਕੀਤੋ ਸੋ ਵਿਸਰੇ। ਸੋਰਠ ਸੋ ਰਸ ਪੀਜੀਐ, ਕਬੂ ਨ ਫਿੱਕਾ ਹੋਏ। ਨਾਨਕ ਰਾਮ ਨਾਮ ਮਾ ਗੁਣ ਗਾਈਐ, ਦਰਗਹਿ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਈ ਨਾ ਮਾਰਈ। ਅੰਦਰ ਨਾਮ ਨਿਧਾਨ, ਸਦਾ ਗੁਣ ਸਾਰੇ। ਏਕਾਂਤੀ ਕੋ ਗਮ, ਮਨ ਤਨ ਪ੍ਰਭ ਧਾਰਈ। ਲਗਾ ਰੰਗ ਪਾਰ, ਕੋ ਨਾ ਉਤਾਰੇ। ਗੁਰਮੁਖ ਹਰ ਗੁਣ ਗਾਏ, ਸਹਿਜ ਸੁਖ ਸਾਰਈ। ਨਾਨਕ ਨਾਮ ਨਿਧਾਨ ਹਿਰਦੈ ਉਰ ਕਰੇ ਸੋ ਚੰਗਾ ਮਾਨ ਦੋਜੀ ਗਣਤ ਲਾਹੇ। ਆਪਣੀ ਨਜ਼ਰ ਨਿਹਾਲ ਆਪੈ ਲਿਓ ਲਾਏ। ਜਨ ਦੇ ਮਤੀ ਉਪਦੇਸ ਵਿੱਚੋਂ ਪਰਮ ਜਾਏ। ਜੋ ਤੁਰ ਲਿਖਿਆ ਲੇਖ ਸੋਈ ਸਭ ਕਮਾਈ। ਸਭ ਕਿਛ ਤਿਸ ਦੈ ਵਾਸਾ ਦੂਜੀ ਨਾਹੀ ਜਾਈ। ਨਾਨਕ ਸੁਖ ਆਨੰਦ ਭਏ ਪ੍ਰਭ ਕੀ ਮਨ ਰਜਾਈ। ਗੌਰ ਪੂਰਾ ਜਨ ਸਿਮਰਿਆ ਸੇਈ ਭਈ ਨਿਹਾਲ। ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਪਾਪੀ ਕਰਮ ਕਮਾਵੰਦੇ ਕਰਦੇ ਆਏ ਆਏ। ਨਾਨਕ ਜਾਤ ਜਾਣੀਆ ਸੋ ਮਲਤੈ ਕਰਮ ਰਾਏ।
ਹੀ ਭਲਾ ਕਰਨਾ, ਪਾਰ ਉਤਾਰੇ ਕਰਨੇ ਮਹਾਰਾਜ। ਇੰਨਾ ਹੀ ਸਮਿਆਂ ਨੂੰ ਮੁੱਖ ਰੱਖਦੇ ਆ ਆਪ ਜੀਆਂ ਦੇ ਹਜ਼ੂਰ ਕੜਾਹ ਪ੍ਰਸ਼ਾਦ ਸਜ ਕੇ ਹਾਜ਼ਰ ਹੈ ਜੀ। ਭੋਗ ਲਾਉਣ ਲੱਗਿਆ ਹੋਇਆ ਭੋਗ ਪਿਆਰੀ ਸਤਿਆਰੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਨਾਲ ਹੀ ਗੁਰੂ ਕੇ ਲੰਗਰਾਂ ਦੇ ਵਿੱਚੋਂ ਸਮੁੱਚੇ ਥਾਲ ਆਏ ਨੇ, ਇਹਨਾਂ ਨੂੰ ਵੀ ਆਪ ਭੋਗ ਲਾਓ ਜੀ। ਲੱਗਿਆ ਹੋਇਆ ਭੋਗ ਪਿਆਰੀ ਸਤਿਆਰੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਜੀ ਸਕੇ ਸੋ ਵਾਹਿਗੁਰੂ ਜਪੇ, ਗਰੀਬ ਨਿਵਾਸ ਕਰੋ ਕਿਰਪਾ। ਸਾਰੇ ਗੁਰੂ ਸੰਗਤ ਨੂੰ ਆਪ ਜੀ ਦੇ ਦਰ ਦੀਆਂ ਵਡਿਆਈਆਂ ਵੰਡਦੇ ਹੋਏ, ਖੁਸ਼ੀਆਂ ਵੰਡਦੇ ਹੋਏ, ਪਵਿੱਤਰ ਹੁਕਮਨਾਮੇ ਸੁਣਾ ਕੇ ਨਿਹਾਲ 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 ਕਰੋ। ਤਮਾਮ ਗੁਰਸਿੱਖ ਪੜ੍ਹਦੇ ਸੁਣਦੇ ਲਾਹੇਵੰਦ ਹੋਵਣ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇ ਆਪ ਜੀ ਦਾ ਪਰਮ ਪਵਿੱਤਰ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ। ਖਾਲਸਾ ਬੋਲੋ ਆਗਿਆ ਭਈ ਅਕਾਲ ਕੀ।
ਵਾਹਿਗੁਰੂ ਜੀ ਕੀ ਫਤਿਹ। ਕਵੀ ਚਲਾਇਓ ਪੰਥ,
ਗੁਰਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਹਰਗੁਣ ਗੁਰਾਂ
ਕਉ ਮਿਲ ਬੋਝੈ
ਖੋਜ ਸ਼ਬਦ ਮੈਨੇ
ਭਰੇਗਾ ਖਾਲਸਾ,
ਆਕੀ ਰਹਿ ਨ ਕੋਏ।
ਪਾਰ ਹੋਏ ਸਭ ਮਿਲेंगे।
ਵਸੇ ਸ਼ਰਮ ਜੋ
ਵਾਹਿਗੁਰੂ ਨਾਮ ਜਹਾਜ ਹੈ,
ਖੜੇ ਸੋ ਤੇਰੇ ਬਾਰ।
ਜੋ ਸ਼ਰਧਾ ਕਰ ਸੇਵਦੇ,
ਔਰ ਪਾਰ ਤਾਰਨ ਹਾਰ,
ਜੋ ਸ਼ਰਧਾ ਕਰ ਸੇਵਦੇ।
ਔਰ ਪਾਰ ਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾੜੀਆਂ ਵਜਾਓ ਬਾਈ, ਤਾੜੀਆਂ।
ਨਾਮ।
ਤੇਰੇ ਘਰ ਦੇ ਨਾਲ ਹੀ ਹੋਇਆ ਸੀ ਘਰ ਦੇ ਦਾਦੂ।
ਹਾਂਜੀ ਬਾਬਾ ਜੀ, ਕੀ ਕਹੋਗੇ, ਬਰਸੀ ਸਮਾਗਮ ਚੱਲ ਰਹੇ ਨੇ ਬਾਬਾ ਗਰਜਾ ਸਿੰਘ ਜੀ ਦੇ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜਿਹੜਾ ਮੀਡੀਆ ਦੇ ਜ਼ਰੀਏ ਮੈਂ ਸਾਰੇ ਦੇਸਾਂ ਵਿਦੇਸਾਂ ਵਿੱਚ ਵਸਦੀ ਸੰਗਤ ਨੂੰ ਪਹਿਲਾਂ ਸਤਿਕਾਰ ਸਹਿਤ ਗੁਰੂ ਫਤਿਹ ਕਹਿੰਦਾ, ਸਾਰੇ ਫਤਿਹ ਦੀ ਆਵਾਜ਼ ਦਿਓ, ਸਾਰੇ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਰਲ ਮਿਲ ਕੇ ਨਗਰ ਬਾਪਲੇ ਦੀ ਸੰਗਤ, ਦੇਸਾਂ ਵਿਦੇਸਾਂ ਵਿੱਚ ਵਸਦੀ ਨਗਰ ਬਾਪਲੇ ਦੀ ਸਮੁੱਚੀ ਗੁਰਸੰਗਤ ਔਰ ਇਲਾਕੇ ਦੀ ਸੰਗਤ ਸਾਰੇ ਰਲ ਮਿਲ ਕੇ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਵੀ ਸੰਤ ਗਰਜਾ ਸਿੰਘ ਜੀ ਮਹਾਰਾਜ ਧਾਰਮਿਕ ਖੇਤਰ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਦਾ ਨਾਮ ਹੈ। ਉਹਨਾਂ ਨੂੰ ਸਾਡੇ ਕੋਲੋਂ ਗਿਆ ਅੱਜ 37 ਸਾਲ ਹੋ ਗਏ। 37ਵਾਂ ਅਸੀਂ ਸਾਲਾਨਾ ਜਿਹੜਾ ਸਮਾਗਮ ਉਹਨਾਂ ਦੀ ਯਾਦ ਵਿੱਚ ਸਾਰੇ ਇਲਾਕਾ ਨਿਵਾਸੀ, ਨਗਰ ਨਿਵਾਸੀ ਰਲ ਕੇ ਕਰ ਰਹੇ ਹਾਂ। ਔਰ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਹੀ ਹੈ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਿੰਨੇ ਲੋਕ ਭਲਾਈ ਦੇ ਕਾਰਜ ਕੀਤੇ, ਕਿੰਨੀਆਂ ਲੜਕੀਆਂ ਦੇ ਵਿਆਹ ਕੀਤੇ, ਕਿੰਨੇ ਬੇਘਰਾਂ ਦੇ ਘਰ ਬਣਾ ਕੇ ਦਿੱਤੇ। ਤੇ ਅੱਜ ਉਹ ਭਾਵੇਂ ਸਾਡੇ ਵਿੱਚ ਨਹੀਂ, ਪਰ ਅੱਜ ਜਿਹੜੀ ਉਹਨਾਂ ਦੀ ਰਵਾਇਤ ਆ, ਜਿਹੜੀ ਉਹਨਾਂ ਨੇ ਇੱਕ ਰਵਾਇਤ ਪਾਈ ਆ ਸਾਡੇ ਪਰਿਵਾਰ ਦੇ ਵਿੱਚ, ਆਪਣੇ ਸਮਾਜ ਦੇ ਅੰਦਰ, ਉਹ ਜਿਹੜੀ ਰਵਾਇਤ ਆ, ਮੈਨੂੰ ਬਹੁਤ ਵੱਡਾ ਮਾਣ ਹੈ ਸਾਡੇ ਨਗਰ ਬਾਪਲੇ ਦੀ, ਵਿਸ਼ੇਸ਼ ਕਰਕੇ ਜਿਹੜੇ NRI ਭਰਾ ਹਨ ਉਹਨਾਂ ਤੇ, ਤੇ ਸਾਡੇ ਪਰਿਵਾਰ ਤੇ, ਸਾਡੇ ਸੰਗਤ ਪਰਿਵਾਰ ਤੇ, ਸਾਡੇ ਇਲਾਕੇ ਦੀ ਸਾਰੀ ਸੰਗਤ ਤੇ ਬਹੁਤ ਵੱਡਾ ਮਾਣ ਹੈ ਕਿ ਜਿਹੜਾ ਸੰਤ ਗਰਜਾ ਸਿੰਘ ਜੀ ਮਹਾਰਾਜ ਨੂੰ ਉਹਨਾਂ ਨੇ ਹਜੇ ਤੱਕ ਵੀ ਜਿਉਂਦਾ ਰੱਖਿਆ ਹੋਇਆ। ਮੈਂ ਇਹ ਸ਼ਬਦ ਵਰਤਣਾ ਚਾਹੂੰਗਾ, ਅੱਜ ਵੀ ਉਹ ਸਾਡੇ ਵਿੱਚ ਨੇ, ਉਹਨਾਂ ਦੀ ਹੀ ਕਲਾ ਵਰਤ ਰਹੀ ਹੈ। ਸਾਰਾ ਜਿਹੜਾ ਪਰਿਵਾਰ ਆ, ਸੰਗਤ ਪਰਿਵਾਰ ਰਲ ਮਿਲ ਕੇ ਜਿਹੜਾ ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਸਮਾਗਮ ਸਾਲਾਨਾ ਉਹ ਕਰਵਾਇਆ ਜਾ ਰਿਹਾ ਹੈ। ਤੇ ਅੱਜ ਭੋਗ ਹਨ ਤੇ ਭੋਗਾਂ ਤੋਂ ਉਪਰੰਤ ਜਿਵੇਂ ਪਹਿਲਾਂ ਸਮੇਂ-ਸਮੇਂ ਤੇ ਆਪਣੇ ਗਰੀਬ ਪਰਿਵਾਰਾਂ ਦੀਆਂ ਜਿਹੜੀਆਂ ਸਾਡੀਆਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਹੁੰਦੀਆਂ ਸੀ, ਉਹਨਾਂ ਦੇ ਆਨੰਦ ਕਾਰਜ ਕਰਦੇ ਰਹੇ ਹਾਂ ਸੰਸਥਾ ਵੱਲੋਂ ਸਾਰੇ ਰਲ ਮਿਲ ਕੇ। ਤੇ ਉਸ ਤੋਂ ਬਾਅਦ ਹੁਣ ਸਮੇਂ ਦੇ ਨਾਲ ਜਿਹੜਾ ਅੱਜ ਉਹਨਾਂ ਦੀ ਯਾਦ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਹੈ, ਜਿਹਦੇ ਵਿੱਚ ਅਸੀਂ ਪਹਿਲਾਂ ਵੀ ਇਹ ਆਪਣਾ ਤੀਜਾ ਕੈਂਪ ਹੈ, ਇਹ ਕੈਂਪ ਲੱਗ ਰਿਹਾ ਹੈ। ਤੇ ਉਹਨਾਂ ਦੀ ਯਾਦ ਵਿੱਚ ਹੋਰ ਵੀ ਜਿਹੜੇ ਸਾਡੇ ਸਮੇਂ-ਸਮੇਂ ਨਾਲ ਸਮਾਜ ਭਲਾਈ ਦੇ ਜਿਹੜੇ ਕੰਮ ਹੈ ਸੰਸਥਾ ਵੱਲੋਂ ਹੋ ਰਹੇ ਨੇ। ਤੇ ਪਤਾ ਹੀ ਹੈ ਜਿਹੜੇ ਲੰਗਰ ਗੁਰੂ ਘਰਾਂ ਦੀ ਜਿਹੜੀ ਰਵਾਇਤ ਹੈ, ਉਹਨਾਂ ਦੀ ਯਾਦ ਵਿੱਚ ਬੜੇ ਬੜੇ ਲੰਗਰ ਵੀ ਲੱਗ ਰਹੇ ਹਨ, ਹੋਰ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਹਨ। ਸਮੁੱਚੀਆਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਬਹੁਤ ਵੱਡੀ ਸੇਵਾ ਨਿਭਾਈ ਹੈ। ਸੋ ਮੈਂ ਇਸ ਸੰਸਥਾ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਪਰਿਵਾਰ ਦਾ ਹੋਣ ਦੇ ਨਾਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕਵਰੇਜ ਨੂੰ, ਇਸ ਕੁਟੀਆ ਨੂੰ ਦੇਸਾਂ ਵਿਦੇਸਾਂ ਵਿੱਚ ਜਿਨ੍ਹਾਂ ਨੇ ਪਹੁੰਚਾਉਣਾ, ਤੁਹਾਡੀ ਸਮੁੱਚੀ ਟੀਮ ਦਾ ਵੀ ਧੰਨਵਾਦ। ਸਭ ਤੋਂ ਵੱਡਾ ਧੰਨਵਾਦ ਮੈਂ ਉਹਨਾਂ ਸਤਿਪੁਰਸ਼ਾਂ ਦਾ ਹੀ ਸਮਝਦਾ ਜਿਨ੍ਹਾਂ ਨੇ ਆਸ਼ੀਰਵਾਦ ਦੇ ਕੇ ਨਿਮਾਣਿਆਂ ਨੂੰ ਇਸ ਕਾਬਲ ਬਣਾਇਆ, ਸਮਾਜ ਦੇ ਵਿੱਚ ਖੜ੍ਹਨ ਲਈ ਸਾਨੂੰ ਜਗ੍ਹਾ ਬਖਸ਼ੀ ਹੈ, ਉਹਨਾਂ ਦਾ ਧੰਨਵਾਦ ਹੈ। ਉਸ ਤੋਂ ਵੀ ਵੱਡਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ, ਜਿਹੜੇ ਸਾਨੂੰ ਸਮੇਂ-ਸਮੇਂ ਤੇ ਗੁਰਬਾਣੀ ਦੇ ਦੁਆਰਾ ਸੇਧ ਦੇ ਕੇ ਨਿਹਾਲ ਕਰਦੇ ਹਨ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋਗੇ ਅੱਜ ਬਰਸੀ ਸਮਾਗਮ ਦੇ ਸੰਬੰਧ ਵਿੱਚ?
ਤੁਹਾਡਾ ਸਭ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਸਭ ਤੋਂ ਪਹਿਲਾਂ ਤਾਂ ਜੀ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ੍ਰੀ ਮਾਨ ਸੰਤ ਬਾਬਾ ਗਰਜਾ ਸਿੰਘ ਜੀ ਦੀ 37ਵੇਂ ਸਾਲਾਨਾ ਜੋੜ ਮੇਲੇ ਤੇ।
ਸਤਿਗੁਰੂ ਕਿਰਪਾ ਕਰਨ, ਜਿਨ੍ਹਾਂ ਆਸਾਂ ਤੇ ਉਮੀਦਾਂ ਦੇ ਨਾਲ ਤੁਸੀਂ ਗੁਰੂ ਦੀ ਸ਼ਰਨ ਲਈ ਹੈ, ਤੁਹਾਡੀਆਂ ਭਾਵਨਾਵਾਂ ਨੂੰ, ਸਾਰਿਆਂ ਦੀਆਂ ਭਾਵਨਾਵਾਂ ਨੂੰ ਬੋਲ ਲੱਗੇ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰਨ ਹੋਣ ਔਰ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਸਤਿਗੁਰੂ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਿਸ਼ ਕਰਨ, ਤੁਹਾਡੇ ਬੱਚੇ ਤਰੱਕੀਆਂ ਵੱਲ ਜਾਣ, ਉਹਨਾਂ ਦੇ ਤਰੱਕੀਆਂ ਦੇ ਵਿੱਚ ਅੱਲਾਹ ਤਾਲਾ ਸਤਿਗੁਰੂ ਰਹਿਮਤ ਅਤਾ ਫਰਮਾਉਣ, ਉਹਨਾਂ ਦੀ ਤਰੱਕੀਆਂ ਜੀਵਨ ਦੇ ਵਿੱਚ ਆਉਣ, ਖੁਸ਼ੀਆਂ ਆਉਣ।
ਜਿੰਨੀਆਂ ਵੀ ਗੁਰਸਿੱਖ ਸੰਗਤਾਂ ਇੱਥੇ ਅੱਜ ਪਹੁੰਚੀਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ ਸੰਤ ਬਾਬਾ ਗਰਜਾ ਸਿੰਘ ਜੀ ਦੀ ਜੋ ਸਾਲਾਨਾ ਬਰਸੀ ਆ, ਬਾਬਾ ਗੁਲਜ਼ਾਰ ਸਿੰਘ ਜੀ ਦੀ ਅਗਵਾਈ ਦੇ ਹੇਠ ਮਿਤੀ 1, 2, 3 ਜਨਵਰੀ ਨੂੰ ਹਰ ਸਾਲ ਮਨਾਈ ਜਾਂਦੀ ਹੈ। ਇਸ ਵਾਰ ਵੀ ਅੱਜ 3 ਜਨਵਰੀ ਨੂੰ ਬਰਸੀ ਸਮਾਗਮ ਦੇ ਭੋਗ ਪਏ ਨੇ ਤੇ ਸ੍ਰੀ ਮਾਨ ਸੰਤ ਬਾਬਾ ਗਰਜਾ ਸਿੰਘ ਜੀ ਦਾ ਜੋ ਜੀਵਨ ਸੀ, ਬਹੁਤ ਹੀ ਸਾਦਾ ਜੀਵਨ ਸੀ, ਜਿਨ੍ਹਾਂ ਨੇ ਸਾਦਗੀ ਦੇ ਵਿੱਚ ਰਹਿ ਕੇ ਦੂਰ ਦੂਰ ਜਾ ਕੇ ਸੰਗਤਾਂ ਦੇ ਵਿੱਚ ਵਿਚਰ ਕੇ ਸੰਗਤਾਂ ਦਾ ਭਲਾ ਕੀਤਾ ਤੇ ਜਿਨ੍ਹਾਂ ਨੂੰ ਅੱਜ
ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਤੇ ਨਾਲ ਹੀ ਹੁਣ ਸਾਡੇ ਵਿੱਚ ਬੈਠੇ ਹਨ ਰਣਜੀਤ ਸਿੰਘ ਜੀ ਦਿਓਲ ਹਲਕਾ ਪੂਰੀ, ਸਾਡੇ ਪਰਮ ਪਿਆਰੇ ਆਗੂ ਹਨ। ਉਹਨਾਂ ਦਾ ਮਾਣ 2 ਮਿੰਟ ਵਾਸਤੇ ਉਹਨਾਂ ਭੇਟ ਕਰਦੇ ਹਨ।
ਬੇਸ਼ੱਕ ਬਾਬਾ ਜੀ ਅੱਜ ਸਾਡੇ ਦਰਮਿਆਨ ਇੱਥੇ ਸਾਡੇ ਸਾਹਮਣੇ ਨਹੀਂ, ਪਰ ਜੋ ਕਿ ਸੰਗਤਾਂ ਦੇ ਦਿਲਾਂ ਵਿੱਚ ਵਸਦੇ ਨੇ।
ਰਣਜੀਤ ਸਿੰਘ ਦਿਓਲ
ਸੰਗਤਾਂ ਦਾ ਇਕੱਠ, ਠਾਠਾਂ ਮਾਰਦਾ ਹੋਇਆ ਇਕੱਠ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਪਹੁੰਚੀ ਹੈ ਸੰਗਤ। ਸਾਰੀ ਸੰਗਤ ਨੂੰ ਜੀ ਆਇਆਂ ਆਖਦੇ ਹਾਂ, ਸਭ ਦਾ ਧੰਨਵਾਦ ਕਰਦੇ ਹਾਂ। ਸੋ ਅਸੀਂ ਬਾਬਾ ਜੀ ਦੀਆਂ ਰਹਿਨੁਮਾਈਆਂ ਹੇਠ ਜੋ ਜੋ ਸਾਨੂੰ ਉਹਨਾਂ ਨੇ ਸੇਧ ਦਿੱਤੀ ਹੈ, ਪਹਿਲਾਂ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਹੁੰਦੇ ਰਹੇ ਨੇ, ਕਾਫੀ ਸਾਰੀ ਸੇਵਾ ਚੱਲਦੀ ਰਹੀ।
ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਸੰਤ ਬਾਬਾ ਗਰਜਾ ਸਿੰਘ ਜੀ ਦੀ ਯਾਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਬੁਲਾਓ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਟਾਈਮ ਟਾਈਮ ਦੇ ਨਾਲ ਕੁਛ ਚੇਂਜ ਕੀਤਾ। ਇਸ ਵਾਰ ਲਗਾਤਾਰ 3 ਸਾਲ ਹੋ ਗਏ ਇੱਥੇ ਖੂਨਦਾਨ ਕੈਂਪ ਸਾਡੀ ਸੇਵਾ ਸੁਸਾਇਟੀ ਸੰਤ ਬਾਬਾ ਗਰਜਾ ਸਿੰਘ ਜੀ ਸਮੂਹ ਨਗਰ ਪੰਚਾਇਤ ਅਤੇ ਸਮੂਹ ਸੰਗਤ ਵੱਲੋਂ ਲਗਾਇਆ ਜਾ ਰਿਹਾ ਹੈ।
ਵੈਸੇ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਸੁਰਜੀਤ ਸਿੰਘ ਜੀ ਨੇ ਧੰਨਵਾਦ ਦੇ ਰੂਪ ਦੇ ਵਿੱਚ ਸਾਰੀ ਸੰਗਤ ਦੇ ਸਨਮੁਖ ਗੱਲ ਰੱਖੀ,
ਤੇ ਅੱਜ ਕਾਫੀ ਸਵੇਰ 9 ਵਜੇ ਤੋਂ ਲੈ ਕੇ ਖੂਨਦਾਨ ਕੈਂਪ ਚੱਲ ਰਹੇ ਨੇ।
ਪਰ ਮੈਂ ਗੱਲ ਜ਼ਰੂਰ ਕਹੂੰਗਾ ਕਿ ਸੰਤ ਬਾਬਾ ਗਰਜਾ ਸਿੰਘ ਜੀ ਦੀ ਜੀਵਨੀ ਬਾਰੇ ਇੱਥੋਂ ਪਤਾ ਲੱਗਦਾ ਹੈ ਕਿ ਅੱਜ ਸਮੁੱਚਾ ਨਗਰ ਤੇ ਆਸ-ਪਾਸ ਦੇ ਇਲਾਕੇ ਦੇ ਲੋਕ
ਤਕਰੀਬਨ 20-25 ਯੂਨਿਟ ਹੁਣ ਤੱਕ ਖੂਨਦਾਨ ਦੀਆਂ ਆ ਚੁੱਕੀਆਂ ਨੇ। ਸੋ ਮੈਂ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਖੂਨਦਾਨ ਕੈਂਪ ਨੂੰ ਭਰਵਾਂ ਹੁੰਗਾਰਾ ਦੇ ਕੇ ਸਫਲ ਬਣਾਇਆ।
ਵੱਡੀ ਗਿਣਤੀ ਦੇ ਵਿੱਚ ਜੁੜ ਬੈਠੇ
ਤੇ ਤੁਹਾਡਾ ਦਿੱਤਾ ਹੋਇਆ ਖੂਨਦਾਨ ਅੱਗੇ ਜਾ ਕੇ ਕਿਸੇ ਦੀ
ਤੇ ਅੱਜ ਵੀ ਅੱਜ 37ਵਾਂ ਬਰਸੀ ਦੇ ਉੱਪਰ ਜੁੜ ਕੇ ਬੈਠੇ ਹਾਂ ਆਪਾਂ, ਤੇ ਜਿਹੜੇ ਉਹਨਾਂ ਨੇ ਮਾਨਵਤਾ ਭਲਾਈ ਦੇ ਕੰਮ ਸ਼ੁਰੂ ਕੀਤੇ ਸੀ, ਅੱਜ ਵੀ ਉਹਨਾਂ ਦੀ ਲੜੀ ਚੱਲ ਰਹੀ ਹੈ ਤੇ ਅੱਜ ਵੀ ਖੂਨਦਾਨ ਕੈਂਪ ਇੱਥੇ ਲੱਗਿਆ ਹੈ।
ਜਾਨ ਜਾਂ ਜ਼ਿੰਦਗੀ ਜਾਣ ਤੋਂ ਬਚਾ ਸਕਦਾ ਹੈ। ਸਾਨੂੰ ਖੂਨਦਾਨ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈ। ਤੇ ਜਿੰਨੀਆਂ ਵੀ 30 ਤੋਂ 35 ਸਾਲ ਦੇ ਪਲੱਸ ਉਮਰ ਮੇਰੇ ਵੀਰ ਭਰਾ, ਭੈਣਾਂ, ਬਜ਼ੁਰਗ 30 ਤੋਂ 35 ਸਾਲ ਦੀ ਉਮਰ ਦੇ ਵਿੱਚ ਖੂਨਦਾਨ ਜ਼ਰੂਰ ਦਿਆ ਕਰੋ, ਤੇ ਤਾਂ ਕਿ ਅੱਗੇ ਤੁਹਾਡਾ ਦਿੱਤਾ ਹੋਇਆ ਖੂਨਦਾਨ ਕਿਸੇ ਦੀ ਜਾਨ ਬਚਾ ਸਕਦਾ, ਭਲਾ ਕਰ ਸਕੇ।
ਆਪਣੇ ਵਾਸਤੇ ਆਪਾਂ ਸਾਰੇ ਹੀ, ਆਪਾਂ ਆਪਣੇ ਪਰਿਵਾਰਾਂ ਵਾਸਤੇ, ਆਪਣੇ ਵਾਸਤੇ ਸਾਰਾ ਦਿਨ ਹੀ ਲੱਗੇ ਰਹਿੰਦੇ ਆ, ਸਾਰੀ ਉਮਰ ਹੀ ਲੱਗੇ ਰਹਿੰਦੇ ਆ, ਪਰ ਧੰਨ ਹੁੰਦੇ ਨੇ ਇਹੋ ਜਿਹੇ ਮਹਾਂਪੁਰਸ਼, ਇਹੋ ਜਿਹੇ ਸੰਤ
ਸੋ ਦਾਸ ਵੱਲੋਂ, ਪਰਿਵਾਰ ਵੱਲੋਂ ਤੇ ਬਾਬਾ ਬਲਕਾਰ ਸਿੰਘ ਜੀ ਤੇ ਸਮੂਹ ਪਰਿਵਾਰ, ਸਮੂਹ ਸੰਗਤ ਵੱਲੋਂ ਇੱਕ ਵਾਰ ਫੇਰ ਤੋਂ ਜਿੰਨੀਆਂ ਵੀ ਸੰਗਤਾਂ ਨੇ ਇਸ ਦਰਬਾਰ ਦੇ ਵਿੱਚ ਹਾਜ਼ਰੀ ਭਰੀ ਹੈ, ਸਭ ਨੂੰ ਜੀ ਆਇਆਂ ਆਖਦੇ ਹਾਂ, ਸਭ ਦਾ ਧੰਨਵਾਦ ਕਰਦੇ ਹਾਂ ਜੀ।
ਜਿਹੜੇ ਸ੍ਰਿਸ਼ਟੀ ਵਾਸਤੇ ਆਪਣੇ ਤੋਂ ਇਲਾਵਾ ਕਿਸੇ ਵਾਸਤੇ ਕਾਰਜ ਕਰਦੇ ਨੇ ਤੇ ਆਪਣੀ ਜ਼ਿੰਦਗੀ ਲਾਉਂਦੇ ਆ। ਤਾਂ ਇਸੇ ਤਰੀਕੇ ਦੇ ਨਾਲ ਹਰ ਸਾਲ ਸਮੁੱਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।